ਜੀ ਮੈਮ, ਆਉਣ ਵਾਲੇ ਦਿਨਾਂ 'ਚ ਮੌਸਮ ਕਿਸ ਤਰ੍ਹਾਂ ਦਾ ਹੋਣ ਪਾ ਰਹੀ ਹੈ?
ਜੀ, ਜੇ ਅਸੀਂ ਜਿਹੜੀਆਂ ਪ੍ਰੀਵੇਲਿੰਗ ਵੈਦਰ ਕੰਡੀਸ਼ਨਸ ਦੇਖੀਏ ਤਾਂ ਕੱਲ੍ਹ ਦਾ ਡੇ ਟਾਈਮ ਟੈਂਪਰੇਚਰ ਅਠੱਤੀ ਪੁਆਇੰਟ ਚਾਰ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ ਔਰ ਕੱਲ੍ਹ ਦਾ ਨਾਰਮਲ ਡੇ ਟਾਈਮ ਟੈਂਪਰੇਚਰ ਵੀ ਅਠੱਤੀ ਪੁਆਇੰਟ ਚਾਰ ਡਿਗਰੀ ਸੈਂਟੀਗ੍ਰੇਡ ਹੀ ਸੀ। ਸੋ ਬਿਲਕੁਲ ਨਾਰਮਲ ਜਿਹੜਾ ਟੈਂਪਰੇਚਰ ਆਬਜ਼ਰਵ ਕੀਤਾ ਗਿਆ, ਜਦੋਂ ਕਿ ਅੱਜ ਦਾ ਮਿਨੀਮਮ ਟੈਂਪਰੇਚਰ ਵੀਹ ਪੁਆਇੰਟ ਚਾਰ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ। ਅੱਜ ਦਾ ਨਾਰਮਲ ਮਿਨੀਮਮ ਟੈਂਪਰੇਚਰ ਬਾਈ ਪੁਆਇੰਟ ਚਾਰ ਡਿਗਰੀ ਸੈਂਟੀਗ੍ਰੇਡ ਹੈ। ਸੋ ਇਹ ਲਗਭਗ ਦੋ ਡਿਗਰੀ ਸੈਂਟੀਗ੍ਰੇਡ ਜਿਹੜਾ ਨਾਰਮਲ ਤੋਂ ਨੀਚੇ ਆਬਜ਼ਰਵ ਕੀਤਾ ਗਿਆ। ਔਰ ਜੇ ਅਸੀਂ ਆਉਣ ਵਾਲੇ ਦਿਨਾਂ ਦੀ ਗੱਲ ਕਰੀਏ ਤਾਂ ਕਿਉਂਕਿ ਹੁਣ ਜਿਹੜੀਆਂ ਕਲੀਅਰ ਸਕਾਈ ਕੰਡੀਸ਼ਨਸ ਪ੍ਰੀਵੇਲ ਕਰਨ ਦੀ ਪ੍ਰੈਡਿਕਸ਼ਨ ਹੈ, ਕਮਿੰਗ ਡੇਜ਼ ਹਲੇ ਜਿਹੜੀਆਂ ਵੈਦਰ ਕੰਡੀਸ਼ਨਸ ਕਲੀਅਰ ਔਰ ਡਰਾਈ ਰਹਿਣ ਦੀ ਹੀ ਪ੍ਰੈਡਿਕਸ਼ਨ ਹੈ, ਸੋ ਉਹਦੇ ਕਰਕੇ ਟੈਂਪਰੇਚਰ ਦੇ ਵਿੱਚ ਜ਼ਰੂਰ ਅਸੀਂ ਰਾਈਜ਼ ਆਬਜ਼ਰਵ ਕਰ ਸਕਦੇ ਹਾਂ। ਔਰ ਇਹਦੇ ਵਾਸਤੇ ਸੋਲਾਂ ਔਰ ਸਤਾਰਾਂ ਤਰੀਕ ਨੂੰ ਆਈਐਮਡੀ ਵੱਲੋਂ ਹੀਟ ਵੇਵ ਕੰਡੀਸ਼ਨਸ ਵਾਸਤੇ ਜੋ Yellow Alert ਵੀ ਜਾਰੀ ਕੀਤਾ ਗਿਆ ਹੈ। ਸੋ ਹੀਟ ਵੇਵ ਲਾਈਕ ਕੰਡੀਸ਼ਨਸ ਕਿਤੇ ਕਿਤੇ ਜ਼ਰੂਰ ਪ੍ਰੀਵੇਲ ਕਰ ਸਕਦੀਆਂ ਨੇ।
ਕਿੰਨੀ ਗਰਮੀ ਹੋਰ ਟੈਂਪਰੇਚਰ ਦੇਖਿਆ ਜਾ ਸਕਦਾ ਹੈ?
ਜੀ, ਪ੍ਰੀਵੇਲਿੰਗ ਜਿਹੜਾ ਡੇ ਟਾਈਮ ਟੈਂਪਰੇਚਰ ਅਠੱਤੀ ਪੁਆਇੰਟ ਚਾਰ ਡਿਗਰੀ ਸੈਂਟੀਗ੍ਰੇਡ ਹੈ, ਸੋ ਆਉਣ ਵਾਲੇ ਦਿਨਾਂ 'ਚ ਅਸੀਂ ਰਾਈਜ਼ ਆਬਜ਼ਰਵ ਕਰ ਸਕਦੇ ਹਾਂ।
ਜਿਹੜੇ ਕਿਸਾਨਾਂ ਨੂੰ ਕੀ ਸਲਾਹ ਹੈਗੀ ਆਉਣ ਵਾਲੇ?
ਜੀ, farmers ਨੂੰ ਇਹੀ ਸਲਾਹ ਦੇ ਸਕਦੇ ਹਾਂ ਕਿ ਫਿਲਹਾਲ ਜਿਹੜੀਆਂ ਹਲੇ ਨੀਅਰ ਨਾਰਮਲ ਕੰਡੀਸ਼ਨਸ ਨੇ, ਬਟ ਆਉਣ ਵਾਲੇ ਦਿਨਾਂ ਦੇ ਵਿੱਚ ਟੈਂਪਰੇਚਰ ਦੇ ਵਿੱਚ ਰਾਈਜ਼ ਐਕਸਪੈਕਟਡ ਹੈ, ਕਿਉਂਕਿ ਕਲੀਅਰ ਔਰ ਡਰਾਈ ਕੰਡੀਸ਼ਨਸ ਹੀ ਰਹਿਣੀਆਂ ਨੇ। ਸੋ ਹਾਰਵੈਸਟਿੰਗ ਉਹ ਆਲਰੇਡੀ ਕੰਪਲੀਟ ਕਰ ਚੁੱਕੇ ਨੇ, ਸੋ ਜਿਹੜੇ ਹੋਰ ਉਹਨਾਂ ਦੇ ਨੈਕਸਟ ਫਾਰਮ ਆਪਰੇਸ਼ਨਸ ਨੇ, ਇਹ ਵਾਲੀਆਂ ਕੰਡੀਸ਼ਨਸ ਨੂੰ ਉਹਨਾਂ ਨੂੰ ਧਿਆਨ ਵਿੱਚ ਰੱਖ ਕੇ ਪਲਾਨ ਕਰ ਲੈਣਾ ਚਾਹੀਦਾ।
ਜਿਵੇਂ ਲੋਕ ਜਿਵੇਂ ਘਰਾਂ ਦੇ ਵਿੱਚ ਲੋਕ ਗਰਮੀ ਹੁੰਦੀ, ਕੀ ਕੀ ਸਲਾਹ ਹੈਗੀ ਲੋਕਾਂ ਨੂੰ?
ਜੀ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਗਰਮੀ ਵਧਣ ਦੀ ਪ੍ਰੈਡਿਕਸ਼ਨ ਹੈ, ਸੋ ਸਾਰਿਆਂ ਨੂੰ ਬੜਾ ਧਿਆਨ ਰੱਖਣਾ ਚਾਹੀਦਾ, ਕਿਉਂਕਿ ਬੜੀ ਇੰਟੈਂਸ ਹੀਟ ਐਕਸਪੈਕਟਡ ਆਉਣ ਵਾਲੇ ਦਿਨਾਂ 'ਚ। ਸੋ ਸਾਰਿਆਂ ਨੂੰ ਜਿਹੜਾ ਡਾਇਰੈਕਟ ਐਕਸਪੋਜ਼ਰ ਹੀਟ ਤੋਂ ਜਿੰਨਾ ਹੋ ਸਕੇ ਉਹਦੇ ਤੋਂ ਬਚਾਅ ਕਰਨਾ ਚਾਹੀਦਾ, ਆਪਣੀ ਡਾਈਟ ਦਾ ਧਿਆਨ ਰੱਖਣਾ ਚਾਹੀਦਾ, ਹੈਲਦੀ ਡਾਈਟ ਲੈਣੀ ਚਾਹੀਦੀ ਹੈ ਔਰ ਆਪਣੇ ਆਪ ਨੂੰ ਹਾਈਡਰੇਟਡ ਰੱਖਣਾ ਚਾਹੀਦਾ, ਵੱਧ ਤੋਂ ਵੱਧ ਲਿਕੁਇਡਸ ਲੈਣੇ ਚਾਹੀਦੇ ਨੇ ਤਾਂ ਕਿ ਜਿਹੜੀ ਇੰਨੀ ਗਰਮੀ ਹੈਗੀ ਆ ਉਹਦਾ ਸਿਹਤ 'ਤੇ ਕੋਈ ਨੁਕਸਾਨ ਨਾ ਹੋ ਸਕੇ।
ਜੀ ਮੈਮ, ਆਉਣ ਵਾਲੇ ਦਿਨਾਂ 'ਚ ਮੌਸਮ ਕਿਸ ਤਰ੍ਹਾਂ ਦਾ ਹੋਣ ਪਾ ਰਹੀ ਹੈ?
ਜੀ, ਜੇ ਅਸੀਂ ਜਿਹੜੀਆਂ ਪ੍ਰੀਵੇਲਿੰਗ ਵੈਦਰ ਕੰਡੀਸ਼ਨਸ ਦੇਖੀਏ ਤਾਂ ਕੱਲ੍ਹ ਦਾ ਡੇ ਟਾਈਮ ਟੈਂਪਰੇਚਰ ਅਠੱਤੀ ਪੁਆਇੰਟ ਚਾਰ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ ਔਰ ਕੱਲ੍ਹ ਦਾ ਨਾਰਮਲ ਡੇ ਟਾਈਮ ਟੈਂਪਰੇਚਰ ਵੀ ਅਠੱਤੀ ਪੁਆਇੰਟ ਚਾਰ ਡਿਗਰੀ ਸੈਂਟੀਗ੍ਰੇਡ ਹੀ ਸੀ। ਸੋ ਬਿਲਕੁਲ ਨਾਰਮਲ ਜਿਹੜਾ ਟੈਂਪਰੇਚਰ ਆਬਜ਼ਰਵ ਕੀਤਾ ਗਿਆ, ਜਦੋਂ ਕਿ ਅੱਜ ਦਾ ਮਿਨੀਮਮ ਟੈਂਪਰੇਚਰ ਵੀਹ ਪੁਆਇੰਟ ਚਾਰ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ। ਅੱਜ ਦਾ ਨਾਰਮਲ ਮਿਨੀਮਮ ਟੈਂਪਰੇਚਰ ਬਾਈ ਪੁਆਇੰਟ ਚਾਰ ਡਿਗਰੀ ਸੈਂਟੀਗ੍ਰੇਡ ਹੈ। ਸੋ ਇਹ ਲਗਭਗ ਦੋ ਡਿਗਰੀ ਸੈਂਟੀਗ੍ਰੇਡ ਜਿਹੜਾ ਨਾਰਮਲ ਤੋਂ ਨੀਚੇ ਆਬਜ਼ਰਵ ਕੀਤਾ ਗਿਆ। ਔਰ ਜੇ ਅਸੀਂ ਆਉਣ ਵਾਲੇ ਦਿਨਾਂ ਦੀ ਗੱਲ ਕਰੀਏ ਤਾਂ ਕਿਉਂਕਿ ਹੁਣ ਜਿਹੜੀਆਂ ਕਲੀਅਰ ਸਕਾਈ ਕੰਡੀਸ਼ਨਸ ਪ੍ਰੀਵੇਲ ਕਰਨ ਦੀ ਪ੍ਰੈਡਿਕਸ਼ਨ ਹੈ, ਕਮਿੰਗ ਡੇਜ਼ ਹਲੇ ਜਿਹੜੀਆਂ ਵੈਦਰ ਕੰਡੀਸ਼ਨਸ ਕਲੀਅਰ ਔਰ ਡਰਾਈ ਰਹਿਣ ਦੀ ਹੀ ਪ੍ਰੈਡਿਕਸ਼ਨ ਹੈ, ਸੋ ਉਹਦੇ ਕਰਕੇ ਟੈਂਪਰੇਚਰ ਦੇ ਵਿੱਚ ਜ਼ਰੂਰ ਅਸੀਂ ਰਾਈਜ਼ ਆਬਜ਼ਰਵ ਕਰ ਸਕਦੇ ਹਾਂ। ਔਰ ਇਹਦੇ ਵਾਸਤੇ ਸੋਲਾਂ ਔਰ ਸਤਾਰਾਂ ਤਰੀਕ ਨੂੰ ਆਈਐਮਡੀ ਵੱਲੋਂ ਹੀਟ ਵੇਵ ਕੰਡੀਸ਼ਨਸ ਵਾਸਤੇ ਜੋ Yellow Alert ਵੀ ਜਾਰੀ ਕੀਤਾ ਗਿਆ ਹੈ। ਸੋ ਹੀਟ ਵੇਵ ਲਾਈਕ ਕੰਡੀਸ਼ਨਸ ਕਿਤੇ ਕਿਤੇ ਜ਼ਰੂਰ ਪ੍ਰੀਵੇਲ ਕਰ ਸਕਦੀਆਂ ਨੇ।
ਕਿੰਨੀ ਗਰਮੀ ਹੋਰ ਟੈਂਪਰੇਚਰ ਦੇਖਿਆ ਜਾ ਸਕਦਾ ਹੈ?
ਅ, ਜੀ, ਪ੍ਰੀਵੇਲਿੰਗ ਜਿਹੜਾ ਡੇ ਟਾਈਮ ਟੈਂਪਰੇਚਰ ਅਠੱਤੀ ਪੁਆਇੰਟ ਚਾਰ ਡਿਗਰੀ ਸੈਂਟੀਗ੍ਰੇਡ ਹੈ, ਸੋ ਆਉਣ ਵਾਲੇ ਦਿਨਾਂ 'ਚ ਅਸੀਂ ਰਾਈਜ਼ ਆਬਜ਼ਰਵ ਕਰ ਸਕਦੇ ਹਾਂ।
ਜਿਵੇਂ ਕਿਸਾਨਾਂ ਨੂੰ ਕੀ ਸਲਾਹ ਹੈਗੀ ਆਉਣ ਵਾਲੇ?
ਅ, ਜੀ, farmers ਨੂੰ ਇਹੀ ਸਲਾਹ ਦੇ ਸਕਦੇ ਹਾਂ ਕਿ ਫਿਲਹਾਲ ਜਿਹੜੀਆਂ ਹਲੇ ਨੀਅਰ ਨਾਰਮਲ ਕੰਡੀਸ਼ਨਸ ਨੇ, ਬਟ ਆਉਣ ਵਾਲੇ ਦਿਨਾਂ ਦੇ ਵਿੱਚ ਟੈਂਪਰੇਚਰ ਦੇ ਵਿੱਚ ਰਾਈਜ਼ ਐਕਸਪੈਕਟਡ ਹੈ, ਕਿਉਂਕਿ ਕਲੀਅਰ ਔਰ ਡਰਾਈ ਕੰਡੀਸ਼ਨਸ ਹੀ ਰਹਿਣੀਆਂ ਨੇ। ਸੋ ਹਾਰਵੈਸਟਿੰਗ ਉਹ ਆਲਰੇਡੀ ਕੰਪਲੀਟ ਕਰ ਚੁੱਕੇ ਨੇ, ਸੋ ਜਿਹੜੇ ਹੋਰ ਉਹਨਾਂ ਦੇ ਨੈਕਸਟ ਫਾਰਮ ਆਪਰੇਸ਼ਨਸ ਨੇ, ਇਹ ਵਾਲੀਆਂ ਕੰਡੀਸ਼ਨਸ ਨੂੰ ਉਹਨਾਂ ਨੂੰ ਧਿਆਨ ਵਿੱਚ ਰੱਖ ਕੇ ਪਲਾਨ ਕਰ ਲੈਣਾ ਚਾਹੀਦਾ।
ਜਿਵੇਂ ਲੋਕ ਜਿਵੇਂ ਘਰਾਂ ਦੇ ਵਿੱਚ ਲੋਕ ਗਰਮੀ ਲੱਗੀ, ਕੀ ਕੀ ਸਲਾਹ ਹੈਗੀ ਲੋਕਾਂ ਨੂੰ?
ਅ, ਜੀ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਗਰਮੀ ਵਧਣ ਦੀ ਪ੍ਰੈਡਿਕਸ਼ਨ ਹੈ, ਸੋ ਸਾਰਿਆਂ ਨੂੰ ਬੜਾ ਧਿਆਨ ਰੱਖਣਾ ਚਾਹੀਦਾ, ਅ, ਕਿਉਂਕਿ ਬੜੀ ਇੰਟੈਂਸ ਹੀਟ ਐਕਸਪੈਕਟਡ ਆਉਣ ਵਾਲੇ ਦਿਨਾਂ 'ਚ। ਸੋ ਸਾਰਿਆਂ ਨੂੰ ਜਿਹੜਾ ਡਾਇਰੈਕਟ ਐਕਸਪੋਜ਼ਰ ਹੀਟ ਤੋਂ ਜਿੰਨਾ ਹੋ ਸਕੇ ਉਹਦੇ ਤੋਂ ਬਚਾਅ ਕਰਨਾ ਚਾਹੀਦਾ, ਆਪਣੀ ਡਾਈਟ ਦਾ ਧਿਆਨ ਰੱਖਣਾ ਚਾਹੀਦਾ, ਹੈਲਦੀ ਡਾਈਟ ਲੈਣੀ ਚਾਹੀਦੀ ਹੈ ਔਰ ਆਪਦੇ ਆਪ ਨੂੰ ਹਾਈਡਰੇਟਿਡ ਰੱਖਣਾ ਚਾਹੀਦਾ, ਵੱਧ ਤੋਂ ਵੱਧ ਲਿਕੁਇਡਸ ਲੈਣੇ ਚਾਹੀਦੇ ਨੇ ਤਾਂ ਕਿ ਜਿਹੜੀ ਇੰਨੀ ਗਰਮੀ ਹੈਗੀ ਆ ਉਹਦਾ ਸਿਹਤ 'ਤੇ ਕੋਈ ਨੁਕਸਾਨ ਨਾ ਹੋ ਸਕੇ।